ਬਾਈ ਮਸ਼ਹੂਰ ਕਾਹਦਾ ਹੋ ਗਿਆ, ਤੁਸੀਂ ਤਾਂ ਰੇਟ ਹੀ ਚੱਕਦੇ।
ਇੰਨੇ ਕਿੰਨੇ ਰੇਟ ਚੱਕਦੇ ਬਾਈ
ਉਹ ਬਾਈ ਯਾਰ, ਕੀ ਰੇਟ ਆ ਪਹਿਲਾਂ ਤਾਂ ਆਪ ਹੀ ਦੱਸ।
ਇਹ ਬਾਈ ਇੱਕ ਲੱਖ ਚਾਲੀ ਹਜ਼ਾਰ ਦੀ।
ਤੇ ਬਾਈ ਜ਼ਿਆਦਾ ਨਹੀਂ ਹੈਗਾ ਯਾਰ।
ਨਹੀਂ ਬਾਈ, ਚੀਜ਼ ਹੀ ਸੋਨਾ ਯਾਰ।
ਨਹੀਂ, ਥੋੜਾ ਆ ਜ਼ਿਆਦੇ ਆ ਬਾਈ ਜੀ। ਕੀ ਕਾਹਦੇ ਚ ਬਣੀ ਹੈ ਪਹਿਲਾਂ ਤਾਂ?
ਇਹ ਬਾਈ ਬਣੀ ਆ ਟਾਹਲੀ ਦੀ ਲੱਕੜ ਦੇ ਸਾਰੀ।
ਟਾਹਲੀ ਲੱਕੜ ਚ।
ਹਾਂਜੀ।
ਪਾਲਿਸ਼?
ਪਾਲਿਸ਼ ਪੀਯੂ ਪਾਲਿਸ਼ ਆ ਬਾਈ, ਪੂਰੀ ਫੁੱਲ ਗਾਰੰਟੀ ਵਾਲੀ।
ਇੱਕ ਲੱਖ ਤੇ ਦਸ ਦੂਸ ਦੇ ਲਵੇ ਤਾਂ ਠੀਕ ਆ ਯਾਰ ਬਾਈ, ਥੋੜਾ ਜਿਹਾ ਜ਼ਿਆਦੇ ਆ। ਘਟਾ ਲਾ।
ਨਹੀਂ ਨਹੀਂ ਬਾਈ, ਇੱਕ ਲੱਖ ਚਾਲੀ ਹਜ਼ਾਰ ਦੀ ਅਲਮਾਰੀ ਆ ਬਾਈ।
ਹਾਂ, ਰਹਿਤ?
ਤੇ ਰੈਤ ਜਿਹੜੀ ਹੋਣੀ ਆ ਤਾਂ ਹੋਈ ਗਈ ਬਾਈ, ਤੈਨੂੰ ਗਿਫਟ ਨਾਲ ਦੇ ਦਾਂਗੇ।
ਹਾਂ। ਗਿਫਟ ਕੀ ਦੋਗੇ?
ਗਿਫਟ ਦੇ ਦਾਂਗੇ ਬਾਈ ਤੁਹਾਨੂੰ।
ਬੈੱਡ?
ਟਾਹਲੀ 'ਚ ਬਣਿਆ ਬੈੱਡ ਆ ਬਾਈ, ਪੂਰਾ ਵਧੀਆ। ਪੂਰੀ full guarantee ਆ।
ਆਹ ਵਾਲੇ ਬੈੱਡ ਸਾਰੇ?
ਹਾਂ ਬਾਈ, ਸਾਰਾ ਬੈੱਡ ਬਾਈ। ਸਾਰਾ Total ਲੱਕੜ ਲੱਗੀ ਹੈ ਸਾਈਡਾਂ ਤੇ ਬਾਈ, ਨਾਲ ਸਾਈਡ ਟੇਬਲ ਨਾਲ ਆ ਬਾਈ, ਤੇ ਪੂਰੀ ਫੁੱਲ ਗਾਰੰਟੀ ਵਾਲੀ ਚੀਜ਼ ਆ।
ਸਾਰਾ bed। ਤੇ- ਗੱਦਾ ਆ ਕਿਵੇਂ ਰੱਖ ਰੱਖਿਆ ਇਹ ਇਹ ਕਿੰਨੇ ਕੁ ਦਾ ਗੱਦਾ?
ਗੱਦਾ ਵੀ ਪੂਰਾ ਸੌਫਟ ਆ ਬਾਈ, ਬਾਰਾਂ ਹਜ਼ਾਰ ਦੀ ਰੇਂਜ ਚ ਗੱਦਾ ਬਾਈ।
ਬਾਰਾਂ ਹਜ਼ਾਰ ਦੀ ਰੇਂਜ ਚ ਗੱਦਾ।
ਹਾਂਜੀ, ਨਾਲ ਚੱਲ ਦੇ ਦਾਂਗੇ ਬਾਈ, ਜੇ ਕਹਿੰਦਾ ਦੇ
ਦੇ ਦੋਗੇ? ਚੱਲ ਬਈ, ਅਲਮਾਰੀ ਹੋ ਗਈ, ਬੈੱਡ ਹੋ ਗਿਆ, ਗੱਦਾ ਹੋ ਗਿਆ।
ਗੱਦਾ ਨਾਲ ਹਾਂ, ਸਾਈਡ ਟੇਬਲ।
ਵੀ ਸਾਈਡ ਟੇਬਲ ਵਾਲਾ ਬੈੱਡ।
ਹਾਂ, ਸਾਈਡ ਟੇਬਲ ਵਾਲਾ ਬੈੱਡ।
ਹੁਣ ਕੰਮ ਓਕੇ ਆ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਓਕੇ ਜਮਾ ਕੰਮ।
ਨਹੀਂ ਨਹੀਂ ਬਾਈ, ਹੁਣ ਜੇ ਤੂੰ ਇੰਨੀ ਦੂਰੋਂ ਆਇਆ ਤਾਂ ਖੁਸ਼ ਕਰਕੇ ਤੁਰਾਂਗੇ, ਨਾਲ ਡਰੈਸਿੰਗ ਟੇਬਲ ਹੀ ਦੇ ਦਾਂਗੇ।
ਡਰੈਸਿੰਗ ਟੇਬਲ ਵੀ?
ਹਾਂਜੀ ਬਾਈ।
ਚੱਕ, ਇੱਕ ਲੱਖ ਚਾਲੀ ਹਜ਼ਾਰ ਚ ਇੰਨੀਆਂ ਚੀਜ਼ਾਂ ਹੋ ਗਈਆਂ, ਮੈਨੂੰ ਲੱਗਦਾ ਵਧਾ ਦੀਆਂ ਤੁਸੀਂ ਚੀਜ਼ਾਂ।
ਨਹੀਂ ਨਹੀਂ ਬਾਈ, ਇੱਕ ਨਾਲ ਐਲਈਡੀ ਸਟੈਂਡ ਵੀ ਦੇ ਦਾਂਗੇ।
ਐਲਈਡੀ ਸਟੈਂਡ ਵੀ ਨਾਲ ਆ।
ਐਲਈਡੀ ਸਟੈਂਡ ਵੀ ਦੇ ਦਾਂਗੇ ਬਾਈ।
ਉਹ ਕੀ ਬਾਤ!
ਸਾਰਾ ਬੈਡਰੂਮ ਸੈੱਟ ਹੀ ਦੇ ਦਾਂਗੇ ਬਾਈ, ਹੋਰ ਦੱਸ। ਲੱਕੜ 'ਚ ਬਣਿਆ।
ਡਿਲੀਵਰੀ ਦੀ ਕਮੀ ਰਹਿ ਗਈ ਡਿਲੀਵਰੀ।
ਤੀਹ ਕਿਲੋਮੀਟਰ ਦੀ ਡਿਲੀਵਰੀ।
ਉਹ ਬਾਈ, ਧੱਕਾ ਨਾ ਕਰੋ ਹੁਣ, ਜਦੋਂ ਇੰਨਾ ਕਰਤਾ ਕਰ ਦੋ, ਪੰਜਾਬ ਦੀ ਕਰ ਦੋ।
ਚੱਲ ਸਾਰੇ ਪੰਜਾਬ ਦੀ ਡਿਲੀਵਰੀ ਫ੍ਰੀ।